ਇੱਕ ਐਸੀ ਪਾਕ ਪਵਿੱਤਰ ਦਰਗਾਹ ਜਿੱਥੇ ਸ਼ਰੇਆਮ ਦਿਖਾਈ ਦਿੰਦਾ ਹੈ ਪੀਰ। ਦੋਸਤੋ, ਇੱਥੋਂ ਦੇ ਦਰਖਤਾਂ ਦੇ ਉੱਤੋਂ ਕਿਰਦੀ ਹੈ ਖੰਡ। ਸਰਕਾਰ ਨੇ ਵੀ ਮੰਨਿਆ ਹੈ ਇਸ ਜਗ੍ਹਾ ਦਾ ਲੋਹਾ ਅਤੇ ਇਸ ਜਗ੍ਹਾ ਨੂੰ ਇੱਕ ਪਾਕ ਪਵਿੱਤਰ ਅਤੇ ਸ਼ਕਤੀਸ਼ਾਲੀ ਜਗ੍ਹਾ ਜਿਹੜਾ ਸਥਾਨ ਉਹ ਘੋਸ਼ਿਤ ਕਰ ਦਿੱਤਾ ਹੈ।
ਜਿਵੇਂ ਹੁਣ ਮੰਨ ਲਓ ਕਦੇ ਤੁਹਾਨੂੰ ਕਹਿੰਦੇ ਵੀ ਪੀਰ ਉਰੇ ਆਉਂਦਾ ਹੈ, ਦਿਖਾਈ ਦਿੰਦਾ ਹੈ, ਕੋਈ ਇਸ ਤਰ੍ਹਾਂ ਦੀ ਕਦੇ ਦਿਖਾਈ ਦਿੱਤੀ?
ਬਈ ਉਹ ਵੀ ਤੈਨੂੰ ਦੱਸ ਦਿੰਦੇ ਆ ਵੀ ਜਦੋਂ ਅਸੀਂ ਨਿਸ਼ਾਨ ਸਾਹਿਬ ਲਾਇਆ ਹੈ,
ਗੁਰੂ ਕੇ ਸਿੱਖ ਆਪ ਕਰਦੇ ਨੇ ਇਸ ਸਥਾਨ ਦੀ ਦੇਖ ਰੇਖ ਅਤੇ ਦੱਸਦੇ ਨੇ ਰੋਜ਼ ਹੁੰਦੇ ਚਮਤਕਾਰਾਂ ਦੇ ਬਾਰੇ।
ਇਹ ਸਾਡੇ ਦੇਖਦੇ ਹੀ ਗੱਲ ਹੈ।
ਦਿਖਾਈ ਦਿੱਤੀ।
ਹਾਂ, ਪੂਰੀ ਚੀਜ਼ ਆ, ਕੋਈ ਚੀਜ਼ ਹੈਗੀ ਆ ਹੁਣ ਤਾਂ ਹੀ।
ਹਾਂ ਹਾਂ ਹਾਂ।
ਫਿਰ 2 ਮਹੀਨੇ ਇੱਥੇ ਖੰਡ ਕਿਰਦੀ ਰਹੀ ਆ ਪਿੱਛੇ।
ਦੋਸਤੋ, ਹਰਿਆਣੇ ਪੰਜਾਬ ਦੇ ਬਿਲਕੁਲ ਬਾਰਡਰ ਤੇ ਬਣੀ ਹੋਈ ਜਗ੍ਹਾ ਇਹ ਪਿੰਡ ਤਲਵਾੜੇ ਦੇ ਵਿੱਚ ਅਤੇ ਨਾਲ ਹੀ ਜਾਖਲ ਸ਼ਹਿਰ ਪੈਂਦਾ ਹੈ। ਜਾਖਲ ਦੇ ਵਿੱਚੋਂ ਦੀ ਕਹਿੰਦੇ ਜਦੋਂ ਟ੍ਰੇਨ ਦੀ ਪਟੜੀ ਜਿਹੜੀ ਲੰਘ ਰਹੀ ਸੀ, ਉਹ ਜਾਖਲ ਤੋਂ ਨਹੀਂ, ਇਸ ਜਗ੍ਹਾ ਤੋਂ ਲੰਘਣੀ ਸੀ। ਕਹਿੰਦੇ ਜਦੋਂ ਇਸ ਜਗ੍ਹਾ ਤੋਂ ਜਿਹੜੀ ਪਟੜੀ ਆ ਉਹ ਲੰਘ ਰਹੀ ਸੀ, ਇਸ ਜਗ੍ਹਾ ਦੇ ਵਿੱਚ ਇੰਨੀ ਸ਼ਕਤੀ ਸੀ, ਇਹ ਜਗ੍ਹਾ ਇੰਨੀ ਸ਼ਕਤੀਸ਼ਾਲੀ ਸੀ ਕਿ ਜਦੋਂ ਵੀ ਇੰਜੀਨੀਅਰ ਇੱਥੋਂ ਦੀ ਜਿਹੜਾ ਟ੍ਰੇਨ ਦੀ ਜਿਹੜੀ ਪਟੜੀ ਕੱਢਣ ਵਾਸਤੇ ਆਉਂਦੇ ਸੀ ਤਾਂ ਉਹ ਅੰਨੇ ਹੋ ਜਾਂਦੇ ਤੇ ਉਹਨਾਂ ਨੂੰ ਦਿਸਣੋਂ ਹਟ ਜਾਂਦਾ ਸੀ।
ਤੇ ਜਿਵੇਂ ਲੋਕ ਕਹਿੰਦੇ ਨੇ ਵੀ ਬਾਹਰ ਆਉਂਦੀਆਂ ਨੇ ਸੁੱਖਾਂ।
ਫਿਰ ਉਰੇ ਹਾਂ ਸਭ ਕੁਝ ਆਉਂਦਾ ਹੈ।
ਅੱਛਾ।
ਹਾਂ, ਇੱਥੇ ਤੈਨੂੰ ਦੱਸਦਾ ਆ ਐਤਕੀ ਹੁਣ ਮੈਨੂੰ ਗਾਹਾਂ ਪਤਾ ਨਹੀਂ ਆ, ਹੁਣ ਪਿੱਛੇ ਦੀ ਗੱਲ ਹੈ ਜਿਹੜੀ ਮੇਰੇ ਨਾਲ ਹੋਈ ਆ।
ਹਾਂ ਹਾਂ ਹਾਂ।
ਲਾਈਟ ਕੋਈ ਨਹੀਂ, ਲਾਈਟ ਉਰੇ 8 ਘੰਟੇ ਆਉਂਦੀ ਆ ਸਾਰੀ ਖੇਤਾਂ ਵਾਲੀ ਲਾਈਟ ਹੈ ਨਾ ਲੱਗੀ ਹੋਈ।
ਅੱਛਾ। ਹਾਂ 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 ਹਾਂ।
ਮੈਂ ਭਾਈ ਇੱਥੇ ਅੰਦਰ ਲਾਈਟ ਲੱਗ ਰਹੀ।
ਕੱਲੇ ਚਮਤਕਾਰ ਹੀ ਨਹੀਂ, ਇੱਥੇ ਆਉਣ ਦੇ ਨਾਲ ਸੁੱਖ ਸੁੱਖਣ ਦੇ ਨਾਲ ਵੱਡੀ ਤੋਂ ਵੱਡੀ ਸੁੱਖ ਪੂਰੀ ਹੋ ਜਾਂਦੀ ਹੈ, ਵੱਡੀ ਤੋਂ ਵੱਡੀ ਇੱਛਾ ਪੂਰੀ ਹੋ ਜਾਂਦੀ ਹੈ। ਬਿਮਾਰੀ ਕੋਈ ਵੀ ਹੋਵੇ, ਕਿੰਨੀ ਵੀ ਵੱਡੀ ਹੋਵੇ, ਕਹਿੰਦੇ ਇੱਥੇ ਆ ਕੇ ਇੱਕ ਵਾਰੀ ਸੁੱਖਣਾ ਸੁੱਖਣ ਦੇ ਨਾਲ ਬਿਮਾਰੀ ਵੀ ਬਿਲਕੁਲ ਠੀਕ ਹੋ ਜਾਂਦੀ ਹੈ। ਦੋਸਤੋ, ਇਸ ਏਰੀਏ ਦੇ ਲੋਕ ਇੱਥੇ ਆ ਕੇ ਨਤਮਸਤਕ ਹੁੰਦੇ ਨੇ ਅਤੇ ਇਸ ਜਗ੍ਹਾ ਦੀਆਂ, ਇਸ ਸਥਾਨ ਦੀਆਂ ਜਿਹੜੀਆਂ ਖੁਸ਼ੀਆਂ ਨੇ ਉਹ ਵੀ ਪ੍ਰਾਪਤ ਕਰਦੇ ਨੇ। ਬੜੀ ਪਾਕ ਪਵਿੱਤਰ ਸਥਾਨ ਹੈ ਇਹ।
ਜਿਹੜਾ ਬੰਦਾ ਇਹ ਜਾਂਦਾ ਨਹੀਂ ਸੀ ਬਾਹਰ, 2 ਵਾਰੀ ਪਤਾ ਨਹੀਂ 3 ਵਾਰੀ ਦੀ ਟਿਕਟ ਕੈਂਸਲ ਹੋ ਗਈ।
ਅੱਛਾ। ਅੱਛਾ।
ਇਹ ਬੰਦੇ ਨੇ ਫਿਰ ਸੁੱਖ ਸੁੱਖੀ ਉਰੇ ਦੀ ਸੁੱਖ ਸੁੱਖੀ ਉਹ ਬਾਹਰ।
ਹਾਂ।
ਰੇਤ ਦੇ ਉੱਚੇ ਟਿੱਲੇ ਦੇ ਉੱਤੇ ਬਣੀ ਇਹ ਦਰਗਾਹ ਥੇ ਦੇ ਨਾਂ ਤੋਂ ਮਸ਼ਹੂਰ ਆ, ਜੋ ਜਾਖਲ ਸ਼ਹਿਰ ਦੇ ਨਾਲ ਪੈਂਦਾ ਪਿੰਡ ਤਲਵਾੜਾ। ਪਿੰਡ ਤਲਵਾੜੇ ਤੋਂ ਇਸ ਜਗ੍ਹਾ ਨੂੰ ਰਾਸਤਾ ਆਉਂਦਾ ਅਤੇ ਇਸ ਦਾ ਨਾਮ ਥੇ ਰੱਖਿਆ ਗਿਆ ਹੈ।
ਜਿਵੇਂ ਹੁਣ ਮੰਨ ਲਓ ਕਦੇ ਤੁਹਾਨੂੰ ਕਹਿੰਦੇ ਵੀ ਪੀਰ ਉਰੇ ਆਉਂਦਾ ਹੈ, ਦਿਖਾਈ ਦਿੰਦਾ ਹੈ, ਕੋਈ ਇਸ ਤਰ੍ਹਾਂ ਦੀ ਕਦੇ ਦਿਖਾਈ ਦਿੱਤੀ?
ਹਾਂ ਬਈ ਉਹ ਵੀ ਤੈਨੂੰ ਦੱਸ ਦਿੰਦੇ ਆ ਵੀ ਜਦੋਂ ਅਸੀਂ ਨਿਸ਼ਾਨ ਸਾਹਿਬ ਲਾਇਆ, ਇਹਦੇ ਕਿਰਪਾਨ ਹੈ ਸਾਨੂੰ ਦੋਵਾਂ ਦੇ ਹੱਥ 'ਚ ਨਹੀਂ ਆਈ।
ਹਾਂ
ਇੱਕ ਤਾਂ ਬੱਲਰਿਆਂ ਦਾ ਸੀ ਉਹ ਨਿੰਗ, ਉਹਦਾ ਨਾਂ ਹੈ ਆਹ ਤੇਰਾ ਗੁਰਮੁਖ, ਇੱਕ ਮੈਂ ਉਸਨੂੰ ਕਿਹਾ ਯਾਰ ਆਪਾਂ ਆ ਜਾ ਨਿਸ਼ਾਨ ਸਾਹਿਬ ਕਿੱਥੇ ਲਾਈਏ।
ਹਾਂ ਹਾਂ ਹਾਂ। ਹੂੰ ਹੂੰ।
ਹੁਣ ਮੇਰੇ ਉਹ ਜਦੋਂ ਨਾਲ ਸੀ ਉਹਨੂੰ ਪੁੱਛ ਲਿਆ ਵੀ ਚੱਲ ਆਪਾਂ ਕਿੱਥੇ ਕੁ ਲਾਈਏ, ਤੂੰ ਦੱਸ ਯਾਰ।
ਹਾਂ ਹਾਂ ਹੂੰ ਹੂੰ
ਉਸਨੇ ਕਹਿਣਾ ਮੈਂ ਲਾਊਂਗਾ ਟੱਪਾ। ਪਹਿਲਾਂ ਵੀ ਉਹਨੇ ਕਈ ਵਾਰੀ ਕਿਹਾ ਵੀ ਮੈਂ ਟੱਪਾ ਲਾਊਂਗਾ, ਵੀ ਚੱਲ ਤੂੰ ਲਾ ਦੀ ਟੱਪਾ, ਵੀ ਕਿੱਥੇ ਕੁ ਲਾਈਏ ਆਪਾਂ, ਕਮਰੇ ਜਿਹੇ ਦੇ ਵਿੱਚ ਹੀ ਲਾ ਦਈਏ, ਖੜਾ ਕਰ ਦਈਏ ਇੱਕ ਪਾਸੇ ਖੂੰਜੇ 'ਚ ਜਾਂ ਸਾਈਡ 'ਤੇ ਲਾਈਏ, ਕਿਵੇਂ ਕਰੀਏ, ਫਿਰ ਨਾਲੇ ਮੈਂ ਡੂੰਘਾ ਹੋ ਜਾਊਗਾ, ਇੱਧਰ ਦਾ ਲਾਵਾਂਗੇ ਆਪਾਂ।
ਹੂੰ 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 ਹੂੰ
ਚੱਲ ਉਸਨੇ ਭਾਈ ਉੱਥੇ ਟੱਪਾ ਲਾਉਣ ਲੱਗ ਗਿਆ ਉਹ।
ਹੂੰ
ਉਸ ਉਹਦਾ ਵਿੱਚ ਖੜ ਕੇ ਕਹੀ ਨਾਲ ਐਂ ਗੇੜੇ ਨਾਲ ਵੀ ਵਿਚਾਲੇ ਖੜ ਗਿਆ ਨਾ, ਵਿਚਾਲੇ ਖੜ ਕੇ ਐਂ ਪੈਰਾਂ 'ਚ ਡੇਗੀ ਆ ਮਿੱਟੀ, ਵੀ ਪਹਿਲਾਂ ਗਲਾਈ ਦੇ ਲਈਏ, ਵੀ ਗੋਲ ਪੂਰਾ ਗੋਲ ਹੋ ਗਿਆ ਜਦ ਇਹ ਭਾਈ ਮਿੱਟੀ ਐਂ ਕਰਦੇ ਕਰਦੇ ਭਾਈ ਸਾਨੂੰ ਪਤਾ ਨਹੀਂ ਮਾਲਕ ਨੇ ਕੀ ਕਰਿਆ ਕੀ ਨਾ, ਸਾਨੂੰ ਐਂ ਕਿਰਪਾਨ ਦਿਖੇ ਸਾਹਮਣੇ।
ਹੂੰ ਹੂੰ ਹੂੰ। ਹਾਂ। ਗਲਾਈ ਦੇ ਲਈ। ਹਾਂ। ਅੱਛਾ।
ਉਧਰੋਂ ਮੈਂ ਉਹਨੂੰ ਕਿਹਾ ਮੈਂ ਕਿਰਪਾਨ ਚੱਕ, ਉਧਰੋਂ ਮੈਂ ਹੱਥ ਮਾਰਿਆ, ਬਾਂਹ ਨਹੀਂ ਆਈ।
ਹਾਂ ਹਾਂ।
ਇਹ ਸਾਡੇ ਦੇਖਦੇ ਹੀ ਗੱਲ ਹੈ।
ਦਿਖਾਈ ਦਿੱਤੀ।
ਹਾਂ, ਪੂਰੀ ਚੀਜ਼ ਆ, ਕੋਈ ਚੀਜ਼ ਹੈਗੀ ਆ ਹੁਣ ਤਾਂ।
ਹਾਂ ਹਾਂ ਹਾਂ।
ਫਿਰ 2 ਮਹੀਨੇ ਇੱਥੇ ਖੰਡ ਕਿਰਦੀ ਰਹੀ ਆ ਪਿਛਲੇ ਸਾਲ ਆਪਣੇ ਮੇਲੇ ਵੇਲੇ। 2 ਮਹੀਨੇ, ਹਾਂ, ਇੱਥੇ ਖੰਡ ਕਿਰਦੀ ਰਹੀ ਆ।
ਖੰਡ ਕਿਰਦੀ ਰਹੀ?
ਤੁਸੀਂ ਤਾਂ ਆਈ ਨਹੀਂ ਹੈਗੇ।
ਖੰਡ ਕਿੱਥੇ ਕਿਰਦੀ ਸੀ?
ਸਾਰੇ ਦਿਨ ਮੈਂ ਦੱਸਾਂ, ਗੁੱਛੇ ਨੇ ਜਿਹੜੇ ਬਣੇ ਹੋਏ, ਇਹ ਗੁੱਛਿਆਂ ਤੋਂ ਕਿਰਦੀ ਦੀ ਖੰਡ ਸਮਝ ਲੈ ਵਿੱਚ ਸਾਰੇ ਦੇ।
ਹਾਂ। ਅੱਛਾ, ਇਹ ਦਰਖਤ ਚੋਂ?
ਹਾਂ ਹਾਂ ਹਾਂ, ਉਹਦੇ ਕੋ ਨਹੀਂ ਗਿਰੀ।
ਇਹਦਾ ਬਹੁਤ ਪੁਰਾਣਾ ਹੈ ਤਾਂ, ਸਦੀਆਂ ਪੁਰਾਣਾ ਦਾ ਪਤਾ ਹੀ ਨਹੀਂ ਕਦੋਂ ਦਾ ਹੈ। ਹਾਂ, ਜੰਡ ਬਣ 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 ਬਣ।
ਇਹ ਬਣ ਹੈ, ਜੰਡ ਨਹੀਂ ਬਣ। ਉਹ ਜੰਡ ਦਾ ਉਹ ਸੀ, ਉਹ ਕਿਹੜਾ ਜੰਡ?
ਹਾਂ, ਇਹਦਾ ਬਣ ਬਹੁਤ ਪੁਰਾਣਾ ਬਣ ਇਹਦਾ।
ਹਾਂ, ਉਹ ਜੰਡ ਹੈ। ਪਰ ਆਹ ਕਰੀਰ ਹੈ, ਦੇਖ ਤੇ ਉਹ ਲੱਗ ਰਹੇ ਨੇ ਪੀਂਜੂ, ਦੇਖੇ ਨੇ ਕਿ ਅਰੇ ਪੀਂਜੂ ਲੱਗ ਰਹੇ ਨੇ, ਡੇਲਿਆਂ ਦੇ ਪੀਂਜੂ ਬਣ ਜਾਂਦੇ ਨੇ ਲਾਲ।
ਹਾਂ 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 ਹਾਂ। ਪਿੰਜੂ ਬਣ ਜਾਂਦੇ ਨੇ, ਠੀਕ ਹੈ। ਆਹੋ ਆਹੋ, ਠੀਕ ਹੈ।
ਹਾਂ, ਖਾਂਦੇ ਨੇ ਪਹਿਲਾਂ ਲੋਕ, ਮੈਂ ਤਾਂ ਨਹੀਂ ਦੇਖੇ। ਸਾਡੀ ਸੁਰਤ ਦਾ ਪਹਿਲਾਂ ਹੀ ਸਮਝ ਲਾ, ਮੇਰੀ ਸੁਰਤ ਤਾਂ ਖਤਮ ਹੋ ਗਈ ਸੀ ਸਾਰੀ।
ਹਾਂ ਹਾਂ, ਹਾਂ।
ਐ ਮਾੜੇ ਮੋਟੇ ਹੈਗੇ ਤੇ ਕੌਣ ਲੱਗਣ ਦਿੰਦਾ ਸੀ, ਕੌਣ ਉਹ ਕਰਦਾ ਸੀ ਕਿ ਨਹੀਂ?
ਕੌਣ ਹੋ? ਹਾਂ, ਬਿਲਕੁਲ ਬਿਲਕੁਲ।
ਹਾਂ ਹਾਂ,
ਤੇ ਜਿਵੇਂ ਲੋਕ ਕਹਿੰਦੇ ਨੇ ਵੀ ਬਾਹਰ ਆਉਂਦੀਆਂ ਨੇ ਸੁੱਖਾਂ।
ਫਿਰ ਉਰੇ ਹਾਂ ਸਭ ਕੁਛ ਆਉਂਦਾ ਹੈ।
ਅੱਛਾ।
ਹਾਂ, ਇੱਥੇ ਤੈਨੂੰ ਦੱਸਦਾ ਆ ਐਤਕੀ ਹੁਣ ਮੈਨੂੰ ਗਾਹਾਂ ਪਤਾ ਨਹੀਂ ਆ, ਹੁਣ ਪਿੱਛੇ ਦੀ ਗੱਲ ਹੈ ਜਿਹੜੀ ਮੇਰੇ ਨਾਲ ਹੋਈ ਆ।
ਹਾਂ ਹਾਂ ਹਾਂ।
ਲਾਈਟ ਕੋਈ ਨਹੀਂ, ਲਾਈਟ ਉਰੇ 8 ਘੰਟੇ ਆਉਂਦੀ ਆ ਸਾਰੀ ਖੇਤਾਂ ਵਾਲੀ, ਲਾਈਟ ਹੈ ਨਾ ਲੱਗੀ ਹੋਈ।
ਅੱਛਾ। ਹਾਂ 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 ਹਾਂ।
ਮੈਂ ਭਾਈ ਇੱਥੇ ਅੰਦਰ ਲਾਈਟ ਲੱਗ ਰਹੀ ਆ ਧੁੰਦਾਂ 'ਚ ਅੰਦਰ ਲਾਈਟ ਲੱਗ ਰਹੀ।
ਇਹਦੇ ਅੰਦਰ ਲਾਈਟ ਲੱਗ ਰਹੀ।
ਮੈਂ ਫਿਰ ਉੱਥੋਂ ਆਇਆ, ਦੇਖੀ ਸੁੱਚ, ਦੇਖੀ ਸੁੱਚ ਬੰਦ।
ਹਾਂ ਹਾਂ
ਫਿਰ ਮੈਂ ਉੱਥੇ ਫਿਰ ਦੇਖ ਕੇ ਆਇਆ ਸੁੱਚਾਂ, ਬਿਜਲੀ ਕੋਈ ਨਹੀਂ।
ਹਾਂ ਹਾਂ
ਫਿਰ ਮੈਂ ਲਾ ਕੇ ਦੁਬਾਰੇ ਸੁੱਚ ਬੰਦ ਕਰਕੇ ਲੱਗ ਗਈ।
ਹਾਂ।
ਉਦੋਂ ਬਾਅਦ ਫਿਰ ਮੈਂ ਬੰਦ ਕਰਦੀ, ਫਿਰ ਨਹੀਂ ਲੱਗੀ। ਹਾਂ, ਕੱਲੀ ਲਾਈਟ ਲੱਗ ਰਹੀ, ਲੈ ਲੈ ਇੱਥੇ ਅੰਦਰ।
ਅੱਛਾ, ਲਾਈਟ ਲੱਗ ਰਹੀ।
ਹਾਂ, ਅਜੇ ਮਿਲਦੇ ਨੇ ਉਰੇ, ਤੂੰ ਐ ਲਾ ਲੈ।
ਮਤਲਬ ਚਮਤਕਾਰ ਦੇਖਣ ਨੂੰ ਮਿਲਦੇ ਨੇ। ਜਿਵੇਂ ਲੋਕ ਕਹਿੰਦੇ ਨੇ ਵੀ ਬਾਬਾ ਜੀ ਆਏ ਸੀਗੇ, ਆਉਂਦੇ ਵੀ ਦਿੰਦੇ ਨੇ, ਜਾਂਦੇ ਵੀ ਦਿੰਦੇ ਨੇ, ਇਸ ਤਰ੍ਹਾਂ ਦੀਆਂ।
ਹਾਂ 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 ਹਾਂ, ਉਹ ਦੇਖੋ, ਉਹ ਬੰਦਾ ਜਿਹੜਾ ਛੱਡ ਪਾਇਆ ਸਾਰਾ ਡਿੱਗਿਆ ਪਿਆ ਸੀ, ਤੈਨੂੰ ਪਤਾ ਉਸ ਦਾ ਕੜਕਾ ਆਇਆ ਸੀ ਪਹਿਲਾਂ।
ਹਾਂ ਹਾਂ, ਮੈਂ ਤਾਂ ਕਾਫੀ ਟਾਈਮ ਹੋ ਗਿਆ।
ਇਹ ਤਾਂ ਸਾਰੇ ਡਿੱਗ ਕੇ ਭੱਜ ਕੇ ਗਏ ਨੇ ਹੋਰੋਂ, ਜਿਹੜੇ ਬੰਦੇ ਰਹਿੰਦੇ ਸੀ ਨਾ, ਉਹ ਤਾਂ ਆਪਣੀ ਜਾਨ ਚ ਵੀ ਤਾਂ ਖਤਮ ਹੈ ਕਹਾਣੀ।
ਅੱਛਾ। ਹਾਂ ਹਾਂ। ਖਤਮ ਕਰਕੇ।
ਹਾਂ ਹਾਂ, ਉਹ ਜਦੋਂ ਕੋਈ ਉਹ ਸ਼ੈੱਡ ਪਾਉਣ ਲੱਗੇ ਸੀ, ਨਾਲ ਦੀ ਨਾਲ ਇੱਟਾਂ ਆ ਗਈਆਂ।
ਅੱਛਾ। ਹਾਂ। ਅੱਛਾ।
ਉਹਨਾਂ ਦੇ ਮੁੰਡਿਆਂ ਦੇ ਪਾਉਣ ਲੱਗੇ ਨਾ, ਪੁਰਾਣੀਆਂ ਜਿਹੀਆਂ ਇੱਟਾਂ ਨਾਲ ਅਸੀਂ ਖੜਾ ਕਰਨ ਲੱਗ ਰਹੇ ਤੇ ਭਈ 250 ਇੱਟ ਆ ਗਈ, ਕਹਿੰਦੇ ਮਾਤਾ ਦੀ ਆ, ਸਾਨੂੰ ਦੇਖ ਕੇ ਕਹਿੰਦੇ ਇੱਥੇ ਉਹ ਅਸੀਂ ਇਸੇ ਦੀ ਲਾਤੀ।
ਹਾਂ ਹਾਂ ਹਾਂ
ਇਹਦਾ ਚਾਹੇ ਮੁਸਲਮਾਨਾਂ ਦੀ ਮਿਹਰ ਦਾ, ਇਹ ਕਬਰਾਂ ਨੇ ਨਾ ਇਹਨਾਂ ਦੀ ਆ ਇਹ।
ਹਾਂ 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 ਹਾਂ
ਆਪਾਂ ਮਿਹਰ ਤਾਂ ਨਹੀਂ ਮਾਰਦੇ ਕਿਸੇ ਦੇ ਬੈਠ ਕੇ ਸਮਝ ਯਾਰ, ਮਿਹਰ ਨਹੀਂ ਹੁੰਦੀ ਇਹ ਭਾਈ।
ਹਾਂ ਹਾਂ। ਇਹ ਤਾਂ ਚਲੋ ਰੱਬ ਦਾ ਨਾਮ ਲੈਂਦੇ ਆ, ਪਰਮਾਤਮਾ ਦਾ ਨਾਮ ਹੈ।
ਹਾਂ, ਇਹ ਫਿਰ ਜਿਹੜਾ ਬੰਦਾ ਇਹ ਜਾਂਦਾ ਨਹੀਂ ਸੀ ਬਾਹਰ, ਦੋ ਵਾਰੀ ਪਤਾ ਨਹੀਂ ਤਿੰਨ ਵਾਰੀ ਇਹਦੀ ਟਿਕਟ ਕੈਂਸਲ ਹੋ ਗਈ।
ਅੱਛਾ ਅੱਛਾ।
ਇਹ ਬੰਦੇ ਨੇ ਫਿਰ ਸੁੱਖ ਸੁੱਖੀ ਉਰੇ ਦੀ ਸੁੱਖ ਸੁੱਖੀ ਉਹ ਬਾਹਰ ਵਗ ਗਿਆ, ਉਹਦੀ ਮਨ ਬਣ ਗਿਆ।
ਹਾਂ। ਅੱਛਾ ਜੀ।
ਫਿਰ ਇਹ 10,000 ਇਹਦੇ ਸੇਮੇ ਦੇ ਮੁੰਡੇ ਨੇ ਭੇਜਿਆ ਉੱਥੋਂ ਪਹਿਲੀ ਕਿਸ਼ਤ ਆਹ ਸੇਮੇ ਦਾ ਕੜੀ ਖਾਣੇ ਦਾ ਆਹ ਇਹਦਾ ਮੁੰਡਾ ਗਿਆ ਬਾਹਰ ਕੈਨੇਡਾ, 10,000 ਇਹਨੇ ਭੇਜਤਾ ਵੀ ਬਾਬੇ ਨੂੰ ਭੇਜ ਫੜਾ ਦੀ।
ਕਿਹੜੇ ਕਿਹੜੇ ਸਿਮੇ ਨੇ? ਅੱਛਾ, ਇਹਦੇ ਮੁੰਡੇ ਨੇ ਭੇਜਿਆ। ਅੱਛਾ, ਇਹ ਵੀ ਵਧੀਆ ਮੰਨਤ ਕਰਦੇ ਨੇ। ਹਾਂ
ਮਾਂ ਯਾਰ ਮੈਂ ਕੀ ਕਰਨਾ, ਆ ਬਿਜਲੀ ਉਰੇ ਘੱਟ ਵੱਧ ਰਹਿੰਦੀ ਆ, ਉਹ ਲਵਾ ਲੈ ਛਤਰੀਆਂ ਜੀਆਂ, 10,000 ਦੀ ਉਹ ਛਤਰੀ ਲਵਾ ਲਈ।
ਹਾਂ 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 ਹਾਂ। ਅੱਛਾ।
ਫਿਰ ਸਾਡੇ ਦੇਖਦੇ ਦੇਖਦੇ ਚਾਰ ਪੰਜ ਤਾਂ ਉਰੇ ਜਵਾਕਾਂ ਵਾਲੇ ਜਿਹੜੇ ਬੱਚਿਆਂ ਵਾਲੀਆਂ ਆਉਂਦੀਆਂ ਬੁੜੀਆਂ, ਹਾਂ ਹਾਂ, ਕਈ ਤਾਂ ਬਾਹਰ ਵੀ ਵਾਗੇ ਉਰੇ, ਤਿੰਨ ਚਾਰ ਜਾਖਲ ਦੇ ਵੀ ਵਾਗੇ ਉਰੇ, ਜਿਹੜੇ ਦਿਹਾੜੀ ਕਰਨ ਵਾਲੇ ਆਉਂਦਾ ਹੁੰਦਾ ਉਰੇ ਮੁੰਡਾ, ਕਾਕਾ ਕਾਕਾ ਮੇਰੇ ਲਈ ਲਿਖਿਆ ਪਿਆ, ਤੇਰੇ ਵਰਗੀ ਉਮਰ ਦਾ ਹੈ ਤੇ ਨਵਾਂ ਜੀ ਮੁੰਡਾ ਸੀ ਸ਼ਮਲਾ ਕਾਕਾ ਉਹਨਾਂ ਨੂੰ, ਉਹਦੇ ਮਾਂ ਬਾਪ ਵੀ ਉਹ ਵੀ ਦਿਹਾੜੀ ਕਰਦੇ ਸੀ, ਉਹ ਬਾਹਰ ਵਗ ਗਿਆ।
ਹਾਂ, ਬੱਚੇ ਨਹੀਂ ਹੁੰਦੇ ਜਿਹਨਾਂ ਦੇ। ਹਾਂ। ਅੱਛਾ। ਹਾਂ ਹਾਂ ਹਾਂ। ਅੱਛਾ
ਉਰੇ ਉਰੇ ਮੱਥਾ ਟੇਕਣ ਆਉਂਦੇ, ਝਾੜੂ ਸਿੱਖ ਸਾਰਾ ਕੁਛ ਕਰਕੇ ਆਉਂਦੀਆਂ ਨੇ ਉਰੇ ਬਹੁਤ ਮਾਂ ਸਾਰੇ ਲੋਟ।
ਅੱਛਾ। ਮਤਲਬ ਸੁੱਖਾਂ ਬਾਹਰ ਆਉਂਦੀਆਂ ਨੇ, ਬਿਮਾਰੀ ਠਮਾਰੀ ਵਾਲੇ ਵੀ ਲੋਕ ਆਉਂਦੇ ਨੇ।
ਜਦੋਂ ਆਉਂਦਾ ਮਹਾਰਾਜ ਪਰਮੇਸ਼ਰ ਆਉਂਦਾ ਯਾਰ, ਅੱਲਾ ਕੁਛ ਕਹਿ ਲੈ ਇਹਨੂੰ, ਇਹਦੀ ਜੋਤ ਉਸੇ ਦੀ ਲੱਗਦੀ ਹੈ, ਪਰਮੇਸ਼ਰ ਦੀ ਜੋਤ ਹੈ।
ਹਾਂ ਹਾਂ। ਅੱਛਾ, ਜੋ ਤਾਂ ਹੁਣ ਤੁਸੀਂ ਲਾ ਰਹੇ ਹੋ ਉਰੇ, ਮਤਲਬ ਤੁਸੀਂ।
ਹਾਂ, ਉਸੇ ਦੀ ਜੋਤ ਹੈ ਇਹ, ਕੁਦਰਤ
ਅੱਛਾ, ਮੁਰਗੇ ਕੁੱਕੜੇ ਇਹ ਚੜ੍ਹਦੇ ਨੇ।
ਚੜ੍ਹਦੇ ਨੇ ਉਰੇ।
ਠੀਕ ਹੈ, ਠੀਕ ਹੈ, ਠੀਕ ਹੈ। ਮਤਲਬ ਬੜੀ ਉਹ ਹੁੰਦੀ ਹੈ।
ਹਾਂ, ਲੈ ਜਾਂਦੇ ਨੇ, ਦੇ ਦਿੰਦੇ ਆ ਜੇ ਕਿਸੇ ਨੇ ਬਈ ਮੁਰਗੀ ਤਾਂ ਮੈਂ ਲੈ ਲਈ ਬਾਬਾ, ਮੁਰਗਾ ਹੈ ਨਹੀਂ ਬਈ, ਲੈ ਜਾ ਭਾਈ, ਖਾਈ ਨਾ ਤੂੰ, ਹਾਂ ਖਾਈ ਖੂਈ ਨਾ ਬਈ, ਇਹ ਭਾਈ ਉਰੇ ਲੈ ਗਏ ਨਹੀਂ, ਲੈ ਕੇ ਦੋ ਤਿੰਨ ਵਾਰੀ ਚੱਕ ਕੇ ਤਜਰਬਾ ਦਿਖਾਇਆ ਤਾਂ ਉਹਨਾਂ ਨੂੰ, ਦਿਖਾਇਆ ਤਜਰਬਾ, ਉਦੋਂ ਦੁੱਗਣੇ ਪੈਸੇ ਲਵਾਉਣ ਦਾ।
ਹਾਂ। ਅੱਛਾ, ਖਾਈ ਨਾ। ਹਾਂ। ਅੱਛਾ। ਹਾਂ। ਅੱਛਾ ਜੀ, ਜੇ ਕੋਈ ਬਣਾ ਲੇ।
ਹਾਂ, ਜੇ ਕੋਈ ਬਣਾ ਕੇ ਚੱਕ ਲੈ ਉਹਨੂੰ ਲੈ ਜੀ।
ਹਾਂ, ਅੱਛਾ।
ਰੱਬ ਲੜਦਾ ਥੋੜ੍ਹਾ ਹੁੰਦਾ, ਰੱਬ ਦਾ ਲੜਾਉਂਦਾ ਹੈ। ਇਹ ਨੂੰ ਆਪਾਂ ਨਰਮਾਈ 'ਚ ਰਹਿ, ਤੂੰ ਕਿਸੇ ਨਾਲ ਬੈਰ ਵਿਰੋਧ ਨਾ ਰੱਖ, ਤੈਨੂੰ ਕੋਈ ਬੁਲਾ ਹੀ ਨਹੀਂ ਸਕਦਾ।
ਹੂੰ। ਹਾਂ ਹਾਂ।
ਸੱਚ ਤੇ ਚੱਲ ਬਸ, ਜਿਹੜਾ ਸੱਚ ਤੇ ਚੱਲੂਗਾ ਉਹਦਾ ਮਾਲਕ ਜ਼ਿੰਮੇਵਾਰ ਹੈ, ਉਹਦਾ ਬੰਦਾ ਨਹੀਂ।
ਹੂੰ। ਹਾਂ, ਬਿਲਕੁਲ ਬਿਲਕੁਲ।
ਮੈਨੂੰ ਉਧਰੇ ਕਹੇ ਤੂੰ ਉਰੇ ਇਕੱਲਾ ਰਹਿੰਦਾ, ਮਹਾ ਸਾਡੇ ਨਾਲ ਮਾਲਕ ਹੈ, ਅਸੀਂ ਊਂ ਹੀ ਨਹੀਂ ਬੈਠੇ।
ਹਾਂ, ਮਾਲਕ ਹੈ।
ਜੇ ਉਹ ਤੁਰੂਗਾ ਘਰੋਂ ਹੀ ਮਰ ਜੂਗਾ, ਤੁਰਨ ਸਾਰ ਤੁਰਦੇ ਹੀ।
ਹਾਂ।
ਜਿਹੜਾ ਸੱਚ ਤੇ ਚੱਲਦਾ,
ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਇਹ ਜਗ੍ਹਾ ਕਿੰਨੀ ਕੁ ਪੁਰਾਣੀ ਹੈ, ਇਹਦੇ ਬਾਰੇ ਹੈ ਤੁਹਾਨੂੰ ਕੋਈ ਪਤਾ?
ਇਹਦਾ ਪੁਰਾਣੀ ਬਾਹਲੀ ਪੁਰਾਣੀ ਹੈ ਕੋਈ।
ਅੱਛਾ, ਪਿੰਡ ਸੀਗਾ ਪਹਿਲਾਂ ਇਹ?
ਹਾਂ, ਇਹਦਾ ਪਹਿਲਾਂ ਹੀ ਕੋਈ ਇਸੇ ਪਿੰਡ ਨਹੀਂ ਸੀ ਉਦੋਂ, ਉਦੋਂ ਵੀ ਛੇ ਸੀ ਇਹ ਪਹਿਲਾਂ ਹੀ।
ਹਾਂ, ਇਹਦਾ ਪਹਿਲਾਂ ਹੀ ਪਿੰਡ ਦੀ ਕੋਈ ਪੁਰਾਣੀ।
ਇਹਦਾ ਡੰਗਰਾਂ ਦੇ ਹੱਡ ਨੇ ਉਰੇ ਵੱਡੇ ਵੱਡੇ।
ਅੱਛਾ।
ਹਾਂ, ਬੰਦਿਆਂ ਦੇ ਲਾਲਾ ਹੱਡ, ਆਰੇ ਕਬਰਾਂ ਨੇ ਸਾਰੀਆਂ।
ਹਾਂ ਹਾਂ,
ਆਹ ਇੱਥੇ ਕਬਰ ਬੈਠੀ ਨੇ, ਜਿੱਥੇ ਜੀ ਕਰਾਂ ਉੱਥੇ ਬਹਿ ਜਾਂਦਾ ਤੂੰ। ਕਬਰਾਂ ਨੇ ਸਾਰੀਆਂ, ਕਬਰਾਂ ਦੇ ਵਿੱਚ ਰੱਬ ਦਾ ਕੀ ਪਤਾ ਕਿੱਥੇ ਰਹਿਣਾ, ਨਾ ਰੱਬ ਮੰਦਰੀ, ਨਾ ਗੁਰਦੁਆਰੇ, ਨਾ ਵਿੱਚ ਮਸੀਤਾਂ।
ਠੀਕ ਹੈ, ਕਬਰਾਂ ਨੇ। ਹਾਂ ਹਾਂ।
ਬੁੱਲੇ ਸ਼ਾਹ ਰੱਬ ਉਹਨਾਂ ਨੂੰ ਮਿਲਦਾ ਸਾਫ ਜਿਹਨਾਂ ਦੀਆਂ ਨੀਤਾਂ।
ਨਹੀਂ ਤਾਂ।
ਜਾਂ ਤੂੰ ਚਾਹ ਨਹੀਂ ਪਿਆ ਸਕਦਾ, ਤੇਰੇ ਘਰੇ ਚੁੱਲ੍ਹਾ ਕਿਵੇਂ ਤਪੂਗਾ? ਜਦੋਂ ਬੰਦਾ ਪਹਿਲਾ ਨੰਬਰ ਆਪਣਾ ਕੋਈ ਵੀ ਆ ਗਿਆ, ਉਹਨੂੰ ਚਾਹ ਪਾਣੀ ਪੁੱਛੋ, ਰੋਟੀ ਪਾਣੀ ਪੁੱਛੋ।
ਹਾਂ, ਬਿਲਕੁਲ। ਹੂੰ।
ਜੇ ਊਂ ਹੀ ਬੁਲਾ ਕੇ ਸਤਿ ਸ੍ਰੀ ਅਕਾਲ ਰਿਸ਼ਤੇਦਾਰ ਨੂੰ 2 ਘੰਟੇ ਕਿਵੇਂ ਬਿਠਾਈ ਰੱਖੇਗਾ ਜੇ ਕੋਈ ਆ ਜੇ? ਇਸੇ ਲੋਟ ਕੁਦਰਤ ਆ, ਪਹਿਲਾਂ ਕਹਿੰਦਾ ਰੋਟੀ ਪਾਣੀ, ਉਦੋਂ ਪਿੱਛੋਂ ਗੱਲਬਾਤ ਹੈ ਜਿਹੜੀ।
ਹਾਂ ਹਾਂ,
ਕੋਈ ਚਾਹ ਪਾਣੀ ਪੁੱਛੋ, ਨਹੀਂ ਪੀਂਦਾ ਉਹ ਅਗਲੇ ਦੀ ਮਰਜ਼ੀ ਆ, ਅਗਲੇ ਦਾ ਉਹ ਹੈ ਹੱਕ ਬਣਦਾ ਵੀ ਕਿਤੇ ਵੀ ਧਰਮ ਸਥਾਨ 'ਤੇ ਆ।
ਅਗਲੀ ਮਰਜ਼ੀ ਆ। ਹੂੰ ਹੂੰ
ਜੇ ਹੁਣ ਆਪਾਂ ਚਾਹ ਪਾਣੀ ਪਿਆਵਾਂਗੇ ਵੀ ਤਾਂ ਤੁਸੀਂ ਵੀ ਕਹੋਗੇ ਬੰਦੇ ਵਧੀਆ ਨੇ।
ਹੂੰ।
ਰੱਬ ਦੀ ਵਡਿਆਈ ਹੁੰਦੀ ਹੈ ਚਾਹ, ਇਹ 'ਚ ਬੰਦੇ ਦੀ ਵਡਿਆਈ ਨਹੀਂ ਹੁੰਦੀ।
ਬਿਲਕੁਲ ਬਿਲਕੁਲ।
ਜੇ ਆਪਾਂ ਉਰੇ ਸੇਵਾ ਸੰਗਤ ਦੇ ਸਮਾਨ ਆਉਂਦਾ, ਮੈਨੂੰ ਕਿਆ ਕਰਨ ਦੇ ਇਹ 'ਚ ਕਹਿੰਦੇ ਬੰਦੇ ਕਹਿੰਦੇ ਉਰੇ ਕੌਣ ਤੈਨੂੰ ਆਟਾ ਬਚਾਊਗਾ, ਤੂੰ ਐਂ ਕੁੱਤਿਆਂ ਨੂੰ ਰੋਟੀਆਂ ਪਾਉਣਾ, ਇੱਥੇ ਫਲਾਣਾ ਕਰਦਾ, ਰੋਡ ਰਮ ਭਰੇ ਪਏ ਨੇ ਕਣਕ ਦੇ, ਹੈਂ ਵਾਧੂ ਰਹਿੰਦਾ ਜੁਗਾੜ ਸਾਰੀ।
ਹੂੰ ਹੂੰ ਹੂੰ। ਫੁੱਲ ਸਾਰਾ ਕੁਛ। ਅੱਛਾ ਅੱਛਾ ਬਾਪੂ ਜੀ, ਰੱਬ ਦੇ ਰਾਹ ਤੁਰਿਆਂ ਨੂੰ ਤੁਹਾਨੂੰ ਕਈ ਸਾਲ ਹੋ ਗਏ, ਤੁਸੀਂ ਘਰ ਵੀ ਛੱਡਤਾ ਸੀ, ਬੱਚੇ ਵੀ ਛੱਡੇ, ਪਰਮਾਤਮਾ ਦੇ ਰਾਹ ਤੁਰੇ ਤੁਸੀਂ।
ਹਾਂ ਹਾਂ,
ਇਸ ਰਾਹ ਤੇ ਚੱਲਦੇ ਹੋਏ ਕਦੇ ਪਰਮਾਤਮਾ ਦਾ ਅਹਿਸਾਸ ਹੋਇਆ ਵੀ ਪਰਮਾਤਮਾ ਤੁਹਾਨੂੰ ਮਿਲਿਆ ਜਾਂ ਤੁਹਾਡੇ ਨੇੜੇ ਤੇੜੇ ਜਾਂ ਪਰਮਾਤਮਾ ਹੈਗਾ?
ਉਹ ਹੈਗਾ ਹੈਗਾ ਸਭ ਕੁਛ।
ਅੱਛਾ, ਜਿਵੇਂ ਅੰਮ੍ਰਿਤ ਛਕਿਆ ਤੁਸੀਂ ਹਨਾ, ਜਿਵੇਂ ਅੰਮ੍ਰਿਤ ਛਕਿਆ, ਕਹਿੰਦੇ ਵੀ ਜਿਹੜਾ ਗੁਰੂ ਗਿਆਨ ਵਾਲਾ ਹੋ ਜਾਂਦਾ ਜਾਂ ਅੰਮ੍ਰਿਤਧਾਰੀ ਹੋ ਜਾਂਦਾ, ਉਹ ਇਹਨਾਂ ਚੀਜ਼ਾਂ 'ਚ ਵਿਸ਼ਵਾਸ ਨਹੀਂ ਰੱਖਦਾ।
ਹਾਂ, ਉਹ ਹਾਂ ਹਾਂ,
ਵੀ ਤੁਸੀਂ ਕਿਵੇਂ ਮਤਲਬ ਇਹਨਾਂ ਚੀਜ਼ਾਂ 'ਚ ਵਿਸ਼ਵਾਸ?
ਵਿਸ਼ਵਾਸ ਦਾ ਤੈਨੂੰ ਦੱਸਦਾ, ਅਸੀਂ ਕਿਹਾ ਵੀ ਰੱਬ ਦੇਖਣਾ, ਸਿੱਧੀ ਗੱਲ ਹੈ।
ਹੂੰ। ਹਾਂ ਹਾਂ।
ਤੈਨੂੰ ਐਸਾ ਹੋਰ ਆਪਾਂ ਪੈਸੇ ਦੇ ਮਗਰ ਨਹੀਂ ਲੱਗੇ ਹੋਏ।
ਠੀਕ ਆ।
ਜੇ ਹੁਣ ਪੈਸੇ ਮਗਰ ਲੱਗੇਗਾ ਰੱਬ ਕਿਵੇਂ ਮਿਲੂਗਾ ਤੈਨੂੰ?
ਹਾਂ ਹਾਂ
ਜਾਂ ਕਿਸੇ ਪੰਗੇ ਮਗਰ ਲੱਗੇਗਾ। ਮੇਰੀ ਸਾਖੀ ਸੁਣੀ ਸੀ ਮੇਰੇ ਧਿਆਨ ਸਿੱਖ ਤੋਂ ਵੀ ਇੱਕ ਬੰਦੇ ਨੂੰ ਮਾਰਨ ਦਾ 100 ਗਊ ਦਾ ਪਾਪ ਹੈ।
ਹਾਂ।
ਜੇ ਇੱਕ ਬੰਦੇ ਨੂੰ ਮਾਰ ਦਿਆਂਗੇ ਤਾਂ 100 ਗਊ ਦਾ ਪਾਪ ਹੈ।
ਠੀਕ ਹੈ। 100 ਗਊਆਂ ਦਾ ਪਾਪ ਹੈ। ਠੀਕ ਹੈ।
ਆਪਾਂ ਦੁਸ਼ਮਣ ਦਾ ਵੀ ਭਲਾ ਕਰੋ, ਸਮਝਿਆ ਗੱਲ?
ਹੂੰ
ਜਿਹੜਾ ਆਪਣਾ ਦੁਸ਼ਮਣ ਆ ਉਹਨੂੰ ਬੈਰੀ ਨਾ ਸਮਝੋ।
ਹੂੰ
ਬੈਰੀ ਮਿੱਤਰ ਸਭ ਕੀਤਿਆਂ, ਮੈਂ ਬੜਾ ਕਹਿੰਦਾ ਸ਼ਬਦਾ ਰਾਮਦਾਸ ਨੇ ਦੱਸਿਆ ਸੀ ਮੈਨੂੰ, ਯਾਰ ਤੂੰ ਮੇਰੇ ਬਲ ਹੈ ਕਿਆ ਮਛੰਦਾ, ਤੈਂ ਸਭ ਕੁਛ ਮੈਨੂੰ ਸੌਂਪਿਆ, ਮੈਂ ਤੇਰਾ ਬੰਦਾ।
ਹੂੰ।
ਲਖਮੀ ਟੋਟ ਨਾ ਆਵਈ ਖਾਏ ਖਰਚ ਰਹਿੰਦਾ, ਲੱਖ 84 ਮੇਜ਼ ਨਹੀਂ ਸਭ ਸੇਫ ਕਰੰਦਾ। ਬੈਰੀ ਮਿੱਤਰ ਸਭ ਕੀਤਿਆਂ ਨਾ ਮੰਗੇ ਮੰਦਾ।
ਲੇਖਾ ਕੋਈ ਨਾ ਪੁੱਛੇ ਜੇ ਹਰ ਬਖਸ਼ੰਦਾ, ਆਨੰਦ ਪਿਆ ਸੁਖ ਪਾਇਆ ਮਿਲ ਮੇਰੇ ਗੁਰੂ ਗੋਬਿੰਦਾ, ਸਭੇ ਆਸਾਂ ਪੂਰੀਆਂ ਜੋ ਤੁਧ ਭਵੰਦਾ।
ਹੂੰ।
ਇਹ ਸ਼ਬਦ ਨੇ ਮੈਨੂੰ ਫਿਰ ਮਾਲਕ ਨਾਲ ਮਿਲਿਆ ਤਾ।
ਅੱਛਾ, ਪੂਰੀ ਜ਼ਿੰਦਗੀ ਬਦਲਤੀ ਤੁਹਾਡੀ।
ਹਾਂ, ਉਸ ਉੱਥੋਂ ਫਿਰ ਜਦੋਂ ਮਿਲ ਗਿਆ, ਜਦੋਂ ਤੈਨੂੰ ਪਤਾ ਹੁਣ ਜੇ ਸ਼ੇਰ ਮੂਹਰੇ ਬੱਕਰਾ ਪਾਣੀ ਪੀ ਲੂ ਹੈ ਨਹੀਂ, ਜਦੋਂ ਤੈਨੂੰ ਕੋਈ ਚੀਜ਼ ਦਿਖ ਗਈ ਫਿਰ ਤੂੰ ਇਹ ਕਰਮ ਕਿਉਂ ਕਰੇਗਾ?
ਹਾਂ, ਸਹੀ ਗੱਲ ਹੈ, ਬਿਲਕੁਲ। ਹਾਂ
ਕੋਈ ਵੀ ਗਲਤੀ ਖੋਜ ਨਹੀਂ, ਆਪਾਂ ਇਨਸਾਨ ਆ ਗਲਤੀ
ਹਾਂ। ਪਰਮਾਤਮਾ ਦਾ ਮਤਲਬ ਕਿ ਜਦੋਂ ਪਰਮਾਤਮਾ ਆਪਾਂ ਨੂੰ ਦੀਂਦਾ ਹੈ, ਉਦੋਂ ਕੀ ਮਹਿਸੂਸ ਹੁੰਦਾ, ਕਹੇ ਜੀ ਪਰਮਾਤਮਾ ਦੀ ਝਲਕ ਕੀ ਹੈ?
ਸਾਰੇ ਲੋਟ ਦੇ ਰੂਪ ਨੇ ਉਹਦੇ। ਹਾਂ, ਓਏ ਸਾਮੀ ਸਰੂਪ ਚ ਆਉਂਦਾ ਉਹ, ਸਾਮਿਆਂ ਚ ਆਉਂਦੇ ਨੇ, ਸਭ ਹੈਗੇ ਨੇ, ਰਵਿਦਾਸ, ਵਾਲਮੀਕ, ਦੇਵੀਆਂ ਦੇਵਤੇ ਸਾਰੇ ਨੇ।
ਅੱਛਾ। ਹੂੰ। ਅੱਛਾ।
84 ਲੱਖ ਜੂਨੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੈਠੀ ਹੈ ਯਾਰ।
ਹੂੰ।
ਜਦੋਂ ਗੁਰੂ ਗ੍ਰੰਥ ਸਾਹਿਬ ਮੱਥਾ ਟੇਕਦਾ ਫਿਰ ਸਾਰਿਆਂ ਨੂੰ ਹੀ ਟੇਕ ਜਾਂਦਾ। 84 ਲੱਖ ਦੇਵੀ ਦੇਵਤਾ, 10 ਗੁਰੂ, 52 ਭਗਤ ਹੈ, ਵਾਲਮੀਕ, ਰਵਿਦਾਸ, ਤੰਨਾ, ਜਿਹੜੇ ਵੀ ਭਗਤ ਹੋਏ ਨੇ ਸਾਰਿਆਂ ਦੇ ਨਾਂ ਇਹਦੇ ਵਿੱਚ ਸਾਰੇ ਚੀਜ਼ਾਂ ਨੇ, ਸਾਰੇ ਹਨੂਮਾਨ ਕੀ, ਸਾਰੇ ਰਾਮ ਰੂਪ ਕ੍ਰਿਸ਼ਨ ਸਭ ਵਿੱਚੇ ਨੇ ਇਹਦੇ।
ਅੱਛਾ। ਹਾਂ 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 ਹਾਂ
ਇਹ ਆਪ ਹੀ ਆਉਂਦਾ ਬਣ ਕੇ, ਕ੍ਰਿਸ਼ਨ ਵੀ ਆਪ ਵੀ ਆ, ਰਾਮ ਵੀ ਇਹੀ ਆ, ਜਿਹੜਾ ਊਂ ਕਹਿੰਦੇ ਅੱਲਾ ਵੀ ਇਹੀ ਆ,
ਹਾਂ ਹਾਂ, ਮਤਲਬ ਰਾਹ ਅਲੱਗ-ਅਲੱਗ ਬਣਾ ਰੱਖੇ ਨੇ, ਉਹ ਮੰਜ਼ਿਲ ਇੱਕੋ ਹੀ ਹੈ, ਪਹੁੰਚਣਾ ਉੱਥੇ ਹੀ ਹੈ।
ਬਣਾ ਮੰਜ਼ਿਲ ਇੱਕੋ ਹੀ ਆ ਸਾਰਿਆਂ ਨੂੰ, ਇੱਥੇ ਹੀ ਸਾਰਿਆਂ ਨੂੰ ਹੈ ਉਹੀ ਗੋਬਿੰਦ, ਸਿਰੇ ਤੇ ਜਾ ਕੇ ਉਹੀ ਆ ਬਸ।
ਹਾਂ, ਉਹੀ ਉਹੀ ਪਰਮਾਤਮਾ ਇੱਕੋ ਹੀ ਹੈ।
ਹਾਂ, ਸਿਰੇ ਤੇ ਪਰਮਾਤਮਾ ਇੱਕੋ ਹੀ ਆ। ਮੈਂ ਸਾਰਿਆਂ ਦੇ ਰਸਤੇ ਬਣਾ ਤੇ ਆਪਾਂ ਨੂੰ ਜੋੜ ਤੇ, ਜਿਵੇਂ ਜੇ ਆਪਾਂ ਨੂੰ ਉਹਦੇ ਮਗਰ, ਆਪਾਂ ਉਹਦੇ ਮਗਰ ਲੱਗੋ, ਤੰਨੇ ਨੂੰ ਪੂਜੋ, ਤੰਨਾ ਸਾਡਾ ਗੁਰੂ ਕਿਵੇਂ ਬਣੂਗਾ? ਤੰਨਾ ਦਾ ਭਗਤ ਹੈ, ਤੰਨਾ ਦਾ ਸਮਝ ਲੈ ਜਿਵੇਂ ਵਾਲਮੀਕ ਹੈ, ਰਵਿਦਾਸ ਹੈ, ਭਗਤ ਹੋ ਗਏ ਆਪਾਂ, ਆਪਾਂ ਭਾਈ ਹੋ ਗਏ ਸਾਰੇ।
ਹੂੰ ਹੂੰ
ਬਾਪ ਆਪਣਾ ਇੱਕ ਹੈ, ਮਾਂ ਇੱਕ ਹੈ, ਉੱਤੋਂ ਉਦੋਂ ਗਾਹਾਂ ਇਹਨਾਂ ਦੀ ਅਣਸ ਹੋ ਜਾਂਦੀ ਅੱਗੇ, ਹੈ ਇੱਕੋ ਹੀ ਸਭ ਕੁਛ, ਦੂਜਾ ਕੋਈ ਨਹੀਂ ਹੈ ਇੱਥੇ, ਸਭ ਉਹਦੇ ਹੱਥ 'ਚ ਹੈ ਯਾਰ।
ਹੂੰ। ਠੀਕ ਹੈ।
ਡੋਰੀ ਕੁਛ ਵੀ ਬਣਾ ਸਕਦਾ ਤੇਰਾ ਬੈਠੇ ਦਾ, ਕੁਛ ਵੀ ਬਣਾ ਕੇ ਭੇਜ ਸਕਦਾ, ਇਹਨੂੰ ਲੋਹਾ ਬਣਾ ਦੇ, ਪੱਥਰ ਬਣਾ ਦੇ, ਜਿਸ ਵੀ ਚੀਜ਼ 'ਚ ਮਰਜ਼ੀ ਪਾ ਸਕਦਾ, ਉਹਦੇ ਡੋਰੀ ਹੱਥ 'ਚ, ਉਹਦੇ ਉੱਤੋਂ ਦੀ ਆਪਾਂ ਚੱਲ ਨਹੀਂ ਸਕਦੇ ਯਾਰ, ਸਿੱਧੀ ਗੱਲ ਹੈ।
ਹੂੰ। ਠੀਕ ਹੈ। ਹੂੰ।
ਇਹ ਚੀਜ਼ਾਂ ਨੇ ਹੁਣ ਤਾਂ ਆਪਾਂ ਇਹ ਲੋਕ ਕੋਈ ਕਿਵੇਂ ਵਾਲੇ ਕਿੰਨੇ ਕਿੰਨੇ 50-50 ਕਿੱਲੇ ਵਾਲੇ, 20-20 ਕਿੱਲੇ ਵਾਲੇ ਭੱਜੇ ਫਿਰਦੇ ਰਾਤ ਦਿਨ ਭੁੱਖੇ ਮਰਦੇ ਨੇ ਸਾਲੇ, ਬਦੀਨ ਹੁੰਦੇ ਨੇ।
ਠੀਕ ਹੈ।
ਕੀ ਖਾਧਾ ਇਹਨਾਂ ਨੇ? ਪੈ ਜਾਏ ਕੋਈ ਬਾਗ ਲਾਓ, ਚੰਗੀ ਚੰਗੀਆਂ ਚੀਜ਼ਾਂ ਬੀਜੀਆਂ ਹੁਣ ਇਹਨਾਂ ਲੋਕਾਂ ਦੀਆਂ, ਅਗਲੇ ਨਹੀਂ ਪੈ ਜਾਂਦੇ ਨੂੰ। ਪਹਾੜਾਂ 'ਚ ਕਿੰਨੀ ਕੁ ਜ਼ਮੀਨ ਹੈ ਲੋਕਾਂ ਕੋਲੇ, ਬਾਣੀਆਂ ਕੋਲੇ ਕਿਹੜੀ ਜ਼ਮੀਨ ਹੈ?
ਹੂੰ
ਆਪਣੇ ਤੋਂ ਪਹਿਲਾਂ ਅੰਬ, ਆਪਣੇ ਤੋਂ ਪਹਿਲਾਂ ਸਭ ਕੁਝ ਖਾ ਰਹੇ ਨੇ। ਉਹ ਨਿਮਰਤਾ 'ਚ ਰੱਬ ਨੂੰ ਪੂਜਦੇ ਨੇ 24 ਘੰਟੇ, ਧੂਪ ਬੱਤੀ ਕਰਦੇ ਨੇ ਉਹਦੀ ਰੱਬ ਦੇ ਨਾਮ ਦੀ।
ਹੂੰ
ਜਿਹੜਾ ਰੱਬ ਨੂੰ ਪੂਜਦਾ ਉਹ ਸੁੱਖ ਲੈਂਦਾ ਯਾਰ, ਕੰਮ ਚਾਹੇ ਡੱਕਾ ਨਾ ਕਰੇ, ਬਸ ਜਿਹੜਾ ਉੱਥੇ ਭਰੋਸਾ ਰੱਖਦਾ, ਭਰੋਸਾ ਰੱਖ ਕੇ ਚੱਲੋ, ਸਭ ਕੁਛ ਹੈ।
ਹੂੰ ਹੂੰ ਹੂੰ।
ਉਹ ਆਪ ਹੀ ਸਾਰੇ ਕਰਾਉਂਦਾ, ਕਰੇ ਕਰਾਵੇ ਆਪੇ ਆਪ, ਮਾਨਸ ਤੇਰੇ ਕੁਛ ਨਹੀਂ ਹੱਥ।
ਬਿਲਕੁਲ।
ਇਹ ਕੀ ਕਰਨਗੇ, ਗ੍ਰੰਥੀ ਬਣ ਗਿਆ, ਕੋਈ ਸਾਧ ਬਣ ਗਿਆ, ਅਮਾਈਆਂ ਨੂੰ ਨਾ ਮੰਨੋ, ਸਾਲਾ ਜੰਮਿਆ ਕਿੱਥੋਂ ਦੀ ਹੈ ਤੂੰ?
ਹੂੰ
ਮਾਲਕ ਨੇ ਬਣਾਇਆ, ਤੇਰਾ ਖੇਡ ਬਣਿਆ ਹੋਇਆ, ਹੀਲੇ ਰਿਜ਼ਕ ਬਹਾਨੇ ਮੌਤ।
ਹੂੰ
ਇੱਥੇ ਹੀਲੇ ਮੱਥਾ ਟੇਕ ਕੇ ਜਾਂਦੀ ਹੈ ਸੰਗਤ, ਕੋਈ ਲੱਡੂ, ਕੋਈ ਜਲੇਬੀ, ਕੋਈ ਕੁਛ, ਕੋਈ ਕੁਛ, ਸਮਝਾ ਪਕੌੜੇ ਜਾਂ ਤੇਰੇ ਹਰੇਕ ਚੀਜ਼ ਆਉਂਦੀ ਆ।
ਹੂੰ ਹੂੰ ਹੂੰ
ਹੁਣ ਕਿੰਨਾ ਜੀਵ ਜੰਤੂ ਖਾਂਦਾ ਇੱਥੇ, ਹੀਲਾ ਬਣਾਇਆ ਉਹਦਾ, ਹੀਲੇ ਰਿਜ਼ਕ ਉਹਦੇ, ਹਾਂ ਕਿੱਥੋਂ ਮਿਲ ਜਾਂਦਾ ਬਈ ਹੀਲਾ ਬਣਾਇਆ ਹੈ ਹੀਲੇ।
ਹੂੰ। ਹੀਲੇ ਨਾਲ, ਹਾਂ। ਆਹ ਕੀੜੀਆਂ ਨੂੰ ਹੁਣ ਅਗਲਾ ਕਹੇ ਇੱਥੇ ਟਿੱਬਿਆਂ 'ਚ ਕੀੜੀਆਂ ਨੂੰ ਮਿੱਠਾ ਕਿੱਥੋਂ ਮਿਲ ਜਾਂਦਾ, ਉਹ ਹੀਲੇ ਨਾਲ ਵਸੀਲਾ ਹੈ। ਹੂੰ।
ਹੁਣ ਕਿੰਨਾ ਜੀਆ ਜੰਤ ਖਾਂਦਾ ਉਹਦੇ, ਮੱਖੀਆਂ, ਭਰਿੰਡਾਂ, ਹੋਰ ਜਾਨਵਰ ਜਿਹੜੇ ਬਾਹਰ ਦੇ ਨੇ ਇੱਥੇ ਰਹਿੰਦੇ ਨੇ, ਰਾਤ ਨੂੰ ਚੂਹੇ, ਸੱਪ, ਕਿੰਨਾ ਜੀਵ ਜੰਤੂ ਹੈ, ਗੋਹਾ ਹੈ, ਸਹੇ ਜਾਨਵਰ, ਕੁੱਤੇ ਫਿਰਦੇ ਨੇ ਰਾਤ ਨੂੰ ਕਿੰਨੇ।
ਖਾਂਦਾ। ਹੂੰ। ਕਿੰਨਾ ਜੀਵ ਜੰਤੂ ਆ।
ਇਹ ਚੀਜ਼ਾਂ ਦਾ ਬੰਦੋਬਸਤ ਕਰਿਆ ਮਾਲਕ ਦਾ ਹਰ ਇੱਕ।
ਬਿਲਕੁਲ ਬਿਲਕੁਲ। ਠੀਕ ਹੈ, ਇਹ ਬਸ ਸਮਝਣ ਦੀ ਲੋੜ ਹੈ ਥੋੜ੍ਹੀ ਜਿਹੀ।
ਹਾਂ, ਕੀੜੇ ਨੇ ਪਤਾ ਨਹੀਂ ਅਰਬਾਂ ਕਰਬਾਂ ਕੀੜੇ ਬੈਠੇ ਹੋਣੇ ਨੇ, ਕੀੜੀਆਂ ਪਤਾ ਹੀ ਨਹੀਂ ਨਿਕਲੇ।
ਹੂੰ, ਬਿਲਕੁਲ।
ਇਹ ਝਿੜੀ ਹੈ ਇੱਕ ਕਿਸਮ ਦੀ, ਜੀਵਾਂ ਦੀ ਉਹ ਬਣਾਤੀ ਮਾਲਕ ਨੇ। ਫਿਰ ਜਿਵੇਂ ਆਪਾਂ ਗਊਸ਼ਾਲਾ ਵਾਸਤੇ ਜ਼ਮੀਨ ਦੇ ਦਿੰਦੇ ਆ, ਇਹ ਚੀਜ਼ ਐ ਸਰੋਟ ਹੈ ਇਹ ਵੀ ਇਹਦੇ ਵਿੱਚ ਜੀਵ ਜੰਤੂ ਆਮ ਭਲਾ ਕਰ ਸਕਦਾ।
ਹੂੰ, ਬਸ ਠੀਕ ਹੈ। ਜੀਵ ਜੰਤੂ ਖਾਣਗੇ ਪੀਣਗੇ ਬਸ।
ਰਾਤ ਨੂੰ ਇੱਥੇ ਹਜ਼ਾਰਾਂ ਜਾਨਵਰ ਬਹਿੰਦਾ ਆ ਕੇ।
ਹਾਂ,
ਪਹਿਲਾਂ ਇੱਥੋਂ ਹੁਣ ਬੱਚੇ ਕੱਢ ਕੇ ਲੈ ਗਏ ਨੇ ਆਪਣੇ ਤੇਰੇ ਆਹ ਬਗਲੇ, ਹਜ਼ਾਰੇ ਬਗਲਾ ਸੀ ਇੱਥੇ, ਚਿੱਟਾ ਕਰਤਾ ਦੀ, ਸਾਰੇ ਪੇਡੇ ਲਗਾ ਹੋਏ ਪਏ ਨੇ।
ਅੱਛਾ,
ਫਿਰ ਹੁਣ ਉਹ ਬਾਗੇ ਗਾਹਾਂ, ਫਿਰ ਜੀਰੀ ਵੇਲੇ ਆਉਣਗੇ ਇਹ।
ਹਾਂ,
ਹੁਣ ਇੱਥੇ ਹਾਂ ਸੀਜ਼ਨ ਲਾ ਗਏ।
ਅੱਛਾ, ਇਹ ਵੀ ਸੀਜ਼ਨ ਲਾਉਂਦੇ ਨੇ। ਹਾਂ
ਹੁਣ ਇਹ ਤੋਂ ਬਾਅਦ ਆਉਣਗੇ ਤੇਰੇ ਹੋਰ ਜਾਨਵਰ ਨੇ ਇੱਕ, ਉਹਨਾਂ ਨੂੰ ਕਹਿੰਦੇ ਹਰੀਅਲ ਕਬੂਤਰ ਹੁੰਦਾ, ਉਹ ਹਰੇ ਰੰਗ ਦਾ ਹੁੰਦਾ, ਦਿਖਦਾ ਨਹੀਂ ਆ ਪੱਠਿਆਂ 'ਚ, ਇੱਧਰ ਨੂੰ ਕਬੂਤਰ ਫਿਰਦਾ।
ਹਾਂ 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 ਹਾਂ, ਅੱਛਾ,
ਹਾਂ, ਦਿਖਦੇ ਨਹੀਂ, ਉਹ ਹਰੀਅਲ ਕਹਿੰਦੇ ਉਹਨਾਂ ਨੂੰ। ਉਹ ਆਉਂਦੇ ਨੇ ਹੁਣ ਉਰੇ, ਉਹ ਰਾਤ ਨੂੰ ਉਹ ਖਾਂਦੇ ਨੇ, ਬਹਿੰਦੇ ਨੇ ਰਾਤ ਨੂੰ ਆ ਕੇ ਇੱਥੇ, ਜਿਵੇਂ ਚਮਗਿੱਦੜ ਨੇ, ਬਾਹਰੋਂ ਕੋਈ ਜਾਨਵਰ ਆਉਂਦੇ ਨੇ ਦੂਸਰੇ।
ਹਾਂ ਹਾਂ ਹਾਂ,
ਇਹ ਦਰਖਤਾਂ ਦਾ ਆਹੀ ਹੈ ਝਿੜੀ, ਇਸੇ ਵਾਸਤੇ ਬਣੀ ਵੀ ਇੱਥੇ ਆਮ ਜਾਨਵਰ ਜੀਵ ਜੰਤੂ ਵਿਸ਼ਰਾਮ ਕਰਨ ਵਾਸਤੇ, ਆਰਾਮ ਕਰਨ ਵਾਸਤੇ ਆਹਾਰ ਬਣਾਏ ਹੋਏ ਨੇ।
ਆਉਣ ਵਿਸ਼ਰਾਮ ਕਰਨ। ਠੀਕ ਹੈ ਜੀ, ਠੀਕ ਹੈ।
ਇਹ ਲੋਕ ਬਣਾ ਕੇ ਖੜ੍ਹੇ ਨੇ ਆਪਦੇ ਘਰ। ਹੁਣ ਜੇ ਆਪਣੇ ਪਿੰਡ ਨੂੰ ਕੋਈ ਉਜਾੜੇ, ਕਿੰਨਾ ਦੁੱਖ ਹੈ।
ਹਾਂ, ਕਿੰਨਾ ਦਾ ਹੈ।
ਹੁਣ ਇਹਨਾਂ ਨੂੰ ਐ ਨਹੀਂ ਆ ਗੁਆਂਢੀਆਂ ਦਾ ਕਿੰਨਾ ਕਿੰਨਾ ਨੁਕਸਾਨ ਹੋਇਆ, ਕਿੰਨਾ ਕਿੰਨਾ ਪੈਸਾ ਲਵਾਇਆ ਇਹਨਾਂ ਨੇ, ਵੀ ਸਾਲੇ ਜੇ ਤੁਹਾਡਾ ਘਰ ਉਜਾੜੇ ਕੋਈ, ਤੁਹਾਨੂੰ ਕਿੰਨੀ ਤਕਲੀਫ ਹੈ। ਬਾਬੇ ਦੀ ਥਾਂ ਹੈ, ਪਰਮੇਸ਼ਰ ਦੀ ਥਾਂ ਹੈ, ਅਕਾਲ ਪੁਰਖ ਹੈ ਇੱਕ ਕਿਸਮ।
ਹਾਂ ਹਾਂ, ਬਿਲਕੁਲ।
ਇੱਥੇ ਅੱਲਾ ਹੀ ਅੱਲਾ ਹੀ, ਆਪੀ ਅੱਲਾ ਹੈ, ਆਪੇ ਕਾਜੀ ਆਪੇ। ਬਾਣੀ 'ਚ ਦੇਖ ਲਓ ਯਾਰ, ਬਾਣੀ 'ਚ ਕਿਸੇ ਦਾ ਧਰਮ ਦਾ, ਜਿਹੜੀਆਂ ਲੋਕਾਂ ਦੀਆਂ ਆਪਣੀਆਂ ਬਣਾਈਆਂ ਹੋਈਆਂ ਨੇ ਨਾ ਅਸਾਖੀਆਂ, ਇਹਨਾਂ ਨੇ ਆਪਦੀ, ਤੈਂ ਆਪਦੀ ਲਿਖਤੀ, ਮੈਂ ਆਪਦੀ ਲਿਖਤੀ, ਦੂਜੇ ਨੇ ਆਪਦੀ ਲਿਖਤੀ, ਤੀਜੇ।
ਹੂੰ ਹੂੰ ਹੂੰ, ਆਪਦੀ ਲਿਖਤੀ ਹੈ।
ਬਾਣੀ 'ਚ ਦੱਸੋ ਕਿਹਦੀ ਨਿੰਦਾ ਹੈ?
ਹਾਂ
ਬਾਣੀ ਪੜ੍ਹੋ, ਬਾਣੀ 'ਚ ਕਿਸੇ ਦੀ ਨਿੰਦਾ ਹੀ ਨਹੀਂ, ਸਭ ਇੱਕ ਹੈ।
ਹਾਂ, ਸਭ ਇੱਕ ਹੈ।
ਹਾਂ, ਸਭ ਦਾ ਮਾਲਕ ਇੱਕ ਹੀ ਆ।
ਤਾਂ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਕਿਸੇ ਨਵੀਂ ਵੀਡੀਓ, ਕਿਸੇ ਨਵੀਂ ਜਾਣਕਾਰੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ।
ਬਾਬਾ ਖਾਨ ਬੰਗਾਲੀ, 99155 58934।